ਅਗਰ ਕੋਈ ਬੰਦਾ ਪੀੜਤ ਸੀ, ਉਹ ਕੀ ਕਰਦਾ? ਪੁਲਿਸ ਕੋਲ ਜਾਂਦਾ ਹੈ।
ਕੰਪਲੇਂਟ ਕਰਨ ਤੋਂ ਬਾਅਦ ਆ ਸਾਲ ਇੱਕ ਬਾਅਦ ਹੀ ਪਰਚਾ ਹੋਇਆ।
ਜੋ ਕੰਪਲੇਂਟ ਕਰਤਾ ਜੋ ਆ, ਇਹ ਝੂਠਾ ਹੈ।
ਇਹਨੇ ਪਿੱਛੋਂ ਜਾ ਕੇ ਹੱਥ ਪਾਇਆ, ਜਿੱਦਾਂ ਮੇਰੇ ਪਿੱਛੇ ਆ ਗਿਆ, ਇਹਨੇ ਹੱਥ ਪਾਇਆ।
ਜਿਸ ਅਗੇਂਸਟ ਇਹ ਪਰਚਾ ਹੋਇਆ ਦਾਸ ਦੇ, ਉਹ ਬਿਲਕੁਲ ਸਾਬਤ ਸੂਰਤ ਤੇ ਸੱਚਾ ਹੈ।
ਇਹਨੇ ਕਿਹਾ, ਦੁਸ਼ਟ ਨੇ, ਕਹਿੰਦਾ ਜੇ ਮੈਂ ਕਿਰਪਾਨ ਪਾਉਣੀ ਜਾਣਦਾ ਨਾ ਤੇ ਮੈਂ ਚਲਾਉਣੀ ਵੀ ਜਾਣਦਾ।
ਸਿੱਖ ਅਤੇ ਸਨਾਤਨ ਨੂੰ ਦੱਬਣਾ ਚਾਹੁੰਦੀਆਂ ਨੇ, ਆਪਸ ਵਿੱਚ ਪਾੜਨਾ ਚਾਹੁੰਦੀਆਂ ਨੇ।
ਇਹਨੂੰ ਛਿੱਤਰ ਮਾਰ ਮਾਰ ਧੂੰ ਕੱਢਦਾ, ਮੇਰਾ ਦਿਲ ਕਰਦਾ।
ਸਾਡੇ ਦੇਸ਼ ਵਿੱਚ ਇੱਕ ਬੜਾ ਅੱਛਾ ਮਹੂਰਤ ਹੋ ਰਿਹਾ
ਅਸੀਂ ਰੰਗ ਰੇਟੇ ਗੁਰੂ ਦੇ ਬੇਟੇ ਹਾਂ, ਅਸੀਂ ਇੱਕ ਛਾਣ ਕੇ ਕਿੰਨੇ
ਕਿ ਰਾਮਚੰਦਰ ਮਹਾਰਾਜ ਜੀ ਦੀ ਧਰਤੀ ਤੇ ਰਾਮ ਲੱਲਾ ਜੀ ਜਨਵਰੀ 'ਚ ਬਿਰਾਜ ਰਹੇ ਨੇ।
ਬਾਣਾ ਪਾ ਕੇ ਗੁੰਮਰਾਹ ਕਰ ਰਿਹਾ। ਜਿਹੜਾ ਸਿੱਖੀ ਨਾਲ ਘਾਲਣ ਕਰਦਾ ਉਹ ਅੱਜ ਤੱਕ ਕਦੇ ਨਹੀਂ ਬਚਿਆ।
ਮੈਂ ਇਸ ਦੇਸ਼ ਦੀ ਸੇਵਾ ਵਾਸਤੇ, ਸਨਾਤਨ ਧਰਮ ਦੀ ਸੇਵਾ ਵਾਸਤੇ ਇੱਕ ਵੱਡੇ ਕਾਰਜਾਂ 'ਚ ਲੱਗਿਆ ਹੋਇਆ
ਜੇ ਸੱਚਾ ਨਾ ਤੇ ਇਹਨੂੰ ਮੈਂ ਬੜੀ ਵਾਰੀ ਇਹਦੇ ਜਿਹੜੇ ਚਿਮਚੇ ਚੁਮਚੇ ਜੇ ਆਉਂਦੇ ਸੀ, ਮੈਂ ਉਹਨਾਂ ਨੂੰ ਕਿਹਾ ਵੀ ਖਰਚਾ ਵੀ ਮੈਂ ਕਰਦੀ, ਦਰਬਾਰ ਸਾਹਿਬ ਹਾਜ਼ਰ ਹੋ ਜਾਓ।
ਤੇ ਇਹ ਲੋਕ ਮੇਰੇ ਪਰਿਵਾਰ ਨੂੰ ਮਰਵਾਉਣਾ ਚਾਹੁੰਦੇ ਨੇ,
ਜੇ ਸੱਚਾ ਤੇ ਦਫ਼ਤਰ 'ਚ ਕਿਉਂ ਨਹੀਂ ਬਹਿੰਦਾ? ਜੇ ਸੱਚਾ ਤੇ ਘਰ ਕਿਉਂ ਨਹੀਂ ਬਹਿੰਦਾ?
ਮੈਨੂੰ ਬਲੈਕਮੇਲ ਕਰਦੇ ਨੇ, ਮੈਨੂੰ ਡਰਾਉਂਦੇ ਨੇ, ਧਮਕਾਉਂਦੇ ਨੇ।
ਗੱਡੀਆਂ 'ਚ ਲੈਬ ਲਾਈਵ ਹੋ ਕੇ ਲੋਕਾਂ ਨੂੰ ਵੀਜ਼ੇ ਦਿਖਾਉਂਦਾ। ਜੇ ਸੱਚਾ ਤੇ ਫਿਰ ਘਰ ਬਵੇ ਨਾ ਆਪਣੇ।
ਕਿ ਮੈਂ ਹਰ ਇੱਕ ਥਾਂ ਕੇ ਕਹਿਣਾ ਕਿ ਅਸੀਂ ਸਾਰੇ ਜਿਹੜੇ ਸਨਾਤਨ ਧਰਮ ਦੇ ਇੱਕ ਜੋ ਹੈ ਮੰਨਣ ਵਾਲੇ ਲੋਕ ਹਾਂ
ਮੇਰੇ ਫੋਨ ਦੇ ਵਿੱਚ ਸ਼ਰਾਰਤਾਂ ਵੀ ਕੀਤੀਆਂ, ਮਤਲਬ ਉਲਟ ਪੁਲਟ ਕੰਮ ਕੀਤਾ, ਜੋ ਮੇਰਾ ਡਾਟਾ ਡੂਟਾ ਵੀ ਡਿਲੀਟ ਕੀਤਾ ਇਹਨਾਂ ਨੇ।
ਤੇ ਮੇਰੇ ਪਰਿਵਾਰ ਦੀ ਰੱਖਿਆ ਕੀਤੀ ਜਾਵੇ ਤਾਂ ਜੋ ਮੈਂ ਦੇਸ਼ ਦੀ, ਧਰਮ ਦੀ, ਰਾਸ਼ਟਰ ਦੀ ਸੇਵਾ ਕਰ ਸਕਾਂ।
ਜੇ ਅੱਜ ਸਾਡੇ ਨਾਲ ਹੋਇਆ ਉੱਥੇ ਤੇ ਵੀਹ ਧੀਆਂ ਭੈਣਾਂ ਆਉਂਦੀਆਂ, ਹੋਰ ਵੀ ਕਿਸੇ ਨਾਲ ਹੋ ਸਕਦਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੇਰੇ ਅਗੇਂਸਟ ਫਿਰ ਇੱਕ ਪ੍ਰੈਸ ਕਾਨਫਰੰਸ ਹੋਈ, ਜੋ ਪਿਛਲੇ ਲੰਬੇ ਸਮੇਂ ਤੋਂ ਇਹ ਲੋਕ ਨੇ ਜਿਹੜੇ ਐਵੇਂ ਝੂਠੇ ਰੌਲਾ ਪਾਉਂਦੇ ਆ ਰਹੇ ਨੇ। ਪੀੜਤ ਉਹ ਹੁੰਦਾ ਜਿਹਦੀ ਕਿਤੇ ਕੋਈ ਗੱਲ ਨਾ ਸੁਣੀ ਜਾਵੇ। ਅਗਰ ਕੋਈ ਬੰਦਾ ਪੀੜਤ ਸੀ, ਉਹ ਕੀ ਕਰਦਾ? ਪੁਲਿਸ ਕੋਲ ਜਾਂਦਾ। ਪੁਲਿਸ ਦਾ ਕੰਮ ਹੁੰਦਾ ਉਹਦੀ ਸੁਣਵਾਈ ਕਰਨੀ, ਜਿਹਦੀ ਸੁਣਵਾਈ ਹੋਈ ਤੇ ਉੱਥੇ ਪਰਚਾ ਦਰਜ ਹੁੰਦਾ। ਪਰ ਪੁਲਿਸ ਦੇਖਦੀ ਹੈ ਕਿ ਕੌਣ ਸੱਚਾ ਤੇ ਕੌਣ ਝੂਠਾ, ਜਿਹਦੀ ਫਿਰ ਇਨਕੁਆਰੀ ਹੋਈ। ਇਨਕੁਆਰੀ 'ਚ ਪਾਇਆ ਗਿਆ ਕਿ ਜੋ ਜੋ ਕੰਪਲੇਂਟ ਕਰਤਾ ਜੋ ਆ, ਇਹ ਝੂਠਾ ਹੈ ਤੇ ਕੋਰਟ ਦੇ ਵਿੱਚ ਉਹਨਾਂ ਦਾ ਉਹ ਪਰਚਾ ਖਾਰਜ ਹੋਇਆ। ਪੁਲਿਸ ਨੇ ਉੱਥੇ ਰਿਪੋਰਟ ਦਰਜ ਕਿ ਜੋ ਇਹ ਪਰਚਾ ਹੋਇਆ ਇਹ ਗਲਤ ਹੋਇਆ, ਇਹ ਲੋਕ ਝੂਠੇ ਨੇ ਤੇ ਜਿਸ ਅਗੇਂਸਟ ਇਹ ਪਰਚਾ ਹੋਇਆ ਦਾਸ ਦੇ, ਉਹ ਬਿਲਕੁਲ ਸਾਬਤ ਸੂਰਤ ਤੇ ਸੱਚਾ ਹੈ। ਫਿਰ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਇਸ ਕਰਕੇ ਕੀਤੀ ਗਈ ਆ ਕਿਉਂਕਿ ਇਹ ਜਿਹੜੇ ਲੋਕ ਨੇ, ਇਹਨਾਂ ਨੂੰ ਬਾਹਰ ਦੀਆਂ ਏਜੰਸੀਆਂ ਜੋ ਆ, ਜੋ ਸਿੱਖ ਅਤੇ ਸਨਾਤਨ ਨੂੰ ਦੱਬਣਾ ਚਾਹੁੰਦੀਆਂ ਨੇ, ਆਪਸ ਵਿੱਚ ਪਾੜਨਾ ਚਾਹੁੰਦੀਆਂ ਨੇ। ਸਾਡੇ ਦੇਸ਼ ਵਿੱਚ ਇੱਕ ਬੜਾ ਅੱਛਾ ਮਹੂਰਤ ਹੋ ਰਿਹਾ ਕਿਆ ਹੋ ਰਿਹਾ ਕਿ ਰਾਮਚੰਦਰ ਮਹਾਰਾਜ ਜੀ ਦੀ ਧਰਤੀ ਤੇ ਰਾਮ ਲੱਲਾ ਜੀ ਜਨਵਰੀ 'ਚ ਵਿਰਾਜ ਰਹੇ ਨੇ, ਅਸੀਂ ਉਹਦਾ ਇੱਕ ਪਾਰਟ ਆ। ਸੋ ਜਿਹੜੇ ਇਹ ਲੋਕ ਨੇ ਫਿਰ ਹਾਈ ਕੋਰਟ ਗਏ, ਹਾਈ ਕੋਰਟ ਵਿੱਚ ਜਾ ਕੇ ਹਾਈ ਕੋਰਟ ਉੱਪਰ ਕੀ ਚੀਜ਼ ਆ, ਉਹ ਸਭ ਤੋਂ ਵੱਡਾ ਉਹ ਇੱਕ ਸਾਡਾ ਨਿਆਂ ਦਾ ਮੰਨ ਲਓ ਦਰਬਾਰ ਹੈ, ਜਿੱਥੇ ਉਹਨਾਂ ਦਾ ਜੋ ਹੁਕਮ ਹੋਊਗਾ ਸਿਰ ਮੱਥੇ ਪ੍ਰਵਾਨ ਹੈ। ਪਰ ਇਹ ਲੋਕਾਂ ਨੇ ਜਾਣ ਬੁੱਝ ਕੇ ਇਸ ਦਾ ਇੱਕ ਜੋ ਇਹਨੂੰ ਸਪਾਂਸਰ ਕਰ ਰਹੇ ਨੇ, ਉਹ ਦੇਸ਼ ਵਿਰੋਧੀ ਤਾਕਤਾਂ ਨੇ ਜੋ ਪ੍ਰੈਸ ਕਾਨਫਰੰਸ ਨੂੰ ਸਪਾਂਸਰ ਕਰ ਰਹੇ ਨੇ, ਜੋ ਇੱਥੇ ਪੈਸੇ ਖਰਚ ਰਹੇ ਨੇ। ਨਹੀਂ, ਆਮ ਬੰਦਾ ਜਿਹੜਾ ਹੈਗਾ ਆਪਣੇ ਕਾਨੂੰਨ ਦੇ ਬਾਹਰ ਕਦੇ ਨਹੀਂ ਜਾਂਦਾ, ਆਪਣੇ ਦੇਸ਼ ਦੇ ਬਾਹਰ ਨਹੀਂ ਜਾਂਦਾ। ਮੈਂ ਆਪਣੇ ਦੇਸ਼ ਦੇ ਕਾਨੂੰਨ ਦਾ ਬਹੁਤ ਸਤਿਕਾਰ ਕਰਦਾ, ਹਮੇਸ਼ਾ ਕਾਨੂੰਨ ਦੇ ਮੁਤਾਬਕ ਜੋ ਹੈ ਆਪਣਾ ਜੀਵਨ ਬਤੀਤ ਕਰਦਾ। ਅਗਰ ਆਮ ਜਨਤਾ ਜਾਂ ਜਿਹੜੇ ਆਮ ਲੋਕ ਨੇ ਉਹਨਾਂ ਦਾ ਆਪਸ ਵਿੱਚ ਕਿਸੇ ਦਾ ਕੀ ਰਿਲੇਸ਼ਨ ਹੈ, ਜਾਂ ਮੇਰੇ ਕੋਲ ਜੋ ਕੰਮ ਕਰਦੇ ਨੇ ਉਹਨਾਂ ਦਾ ਆਪਸ ਵਿੱਚ ਕੀ ਰਿਲੇਸ਼ਨ ਹੈ, ਇਹਦੇ ਨਾਲ ਮੇਰਾ ਕਿਸੇ ਦਾ ਕੋਈ ਸੰਬੰਧ ਨਹੀਂ ਹੈ, ਉਹਨਾਂ ਦਾ ਆਪ ਦਾ ਜੀਵਨ ਹੈ। ਇਹ ਕਾਨੂੰਨ ਕਿ ਹਰ ਇੱਕ ਬੰਦੇ ਨੂੰ ਆਪਣੇ ਰਾਈਟਸ ਦਿੰਦਾ ਹੈ। ਸੋ ਮੇਰਾ ਆਪਣਾ ਧਰਮ ਜੋ ਹੈ, ਮੇਰਾ ਆਪਣਾ ਜੋ ਕਾਰਜ ਹੈ, ਮੈਂ ਇਸ ਦੇਸ਼ ਦੀ ਸੇਵਾ ਵਾਸਤੇ, ਸਨਾਤਨ ਧਰਮ ਦੀ ਸੇਵਾ ਵਾਸਤੇ ਇੱਕ ਵੱਡੇ ਕਾਰਜਾਂ 'ਚ ਲੱਗਿਆ ਹੋਇਆ। ਅਤੇ ਇਹ ਲੋਕ ਮੇਰੇ ਪਰਿਵਾਰ ਨੂੰ ਮਰਵਾਉਣਾ ਚਾਹੁੰਦੇ ਨੇ, ਮੈਨੂੰ ਬਲੈਕਮੇਲ ਕਰਦੇ ਨੇ, ਮੈਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਅਸੀਂ ਪ੍ਰੈਸ ਝੂਠੀ ਕਾਨਫਰੰਸ ਕਰ ਲੈਣਗੇ। ਇਹ ਸਾਰੇ ਜਿੰਨੇ ਵੀ ਇਹਨਾਂ ਦਾ ਪ੍ਰੋਟੋਕੰਡਾ ਜਿਹੜਾ ਹੈਗਾ, ਇਹ ਕੋਈ ਨਿਆਂ ਵਾਸਤੇ ਨਹੀਂ ਹੈ, ਸਿਰਫ ਦੇਸ਼ ਨੂੰ ਇੱਕ ਅੱਗ ਲਗਾਉਣ ਵਾਸਤੇ ਆ। ਦੇਸ਼ ਵਿੱਚ ਇੱਕ ਅੱਛਾ ਮੈਸੇਜ ਗਿਆ, ਕਿਹਾ ਗਿਆ ਕਿ ਮੈਂ ਹਰ ਇੱਕ ਥਾਂ ਕੇ ਕਹਿਣਾ ਕਿ ਅਸੀਂ ਸਾਰੇ ਜਿਹੜੇ ਸਨਾਤਨ ਧਰਮ ਦੇ ਇੱਕ ਜੋ ਹੈ ਮੰਨਣ ਵਾਲੇ ਲੋਕ ਆ। ਸੋ ਉਹਦੇ ਕਰਕੇ ਇਹ ਸਾਰਾ ਮਾਪਦੰਡ ਤਿਆਰ ਕੀਤਾ ਗਿਆ। ਇਸ ਗੱਲ ਕਰਕੇ ਇਹਨਾਂ ਲੋਕਾਂ ਦੇ ਅਗੇਂਸਟ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਮੇਰੇ ਪਰਿਵਾਰ ਦੀ ਰੱਖਿਆ ਕੀਤੀ ਜਾਵੇ, ਤਾਂ ਜੋ ਮੈਂ ਦੇਸ਼ ਦੀ, ਧਰਮ ਦੀ, ਰਾਸ਼ਟਰ ਦੀ ਸੇਵਾ ਕਰ ਸਕਾਂ।